ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਦੋਸਤੋ ਇੱਥੇ ਹਰ ਸ਼ੁੱਕਰਵਾਰ ਨੂੰ ਬੱਕਰਾ ਮੰਡੀ ਲੱਗਦੀ ਹੈ। ਉਹ ਦੋਸਤੋ ਲੱਗ ਚੁੱਕੀ ਆ। ਖਾਣ ਪੀਣ ਵਾਲੇ ਵੀਰ ਆ ਜਿਹੜੇ, ਪਕੌੜਿਆਂ ਵਾਲੇ ਵੀਰ ਆ ਚੁੱਕੇ ਆ ਤੇ ਬੱਕਰੀਆਂ ਵਾਲੇ ਵੀਰ ਵੀ ਆ ਚੁੱਕੇ ਆ। ਤੇ ਬੱਕਰੀਆਂ ਤੁਹਾਨੂੰ ਦਿਖਾਉਣੇ ਆ ਦੋਸਤੋ, ਸਵੇਰ ਸਵੇਰ ਦਾ ਟਾਈਮ ਆ, ਕੁਛ ਕੁ ਵੀਰ ਜਿਹੜੇ ਆਏ ਆ ਉਹ ਤੁਹਾਨੂੰ ਦਿਖਾਉਣੇ ਆ। ਬਾਕੀ ਵੀਰ ਜਿਹੜੇ ਉਹ ਆ ਰਹੇ ਆ ਰਸਤੇ ਦੇ ਵਿੱਚ ਆ। ਇਹ ਦੋਸਤੋ ਮੰਡੀ ਖਾਰਾ ਰੋਡ ਤੇ ਲੱਗਦੀ ਆ, ਹਰੀਕੇ ਕਲਾਂ ਪਿੰਡ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਆ ਵੀਰ ਆ ਜਿਹੜੇ ਪਹੁੰਚੇ ਹੋਏ ਆ ਇੱਥੇ ਮੰਡੀ ਤੇ। ਦੇਖ ਸਕਦੇ ਆ ਜੀ। ਸ਼ੇਰੇ ਰੰਗ ਦਾ ਬੱਕਰਾ ਦੇਖੋ ਦੋਸਤੋ, ਚੰਗੀ ਕੁਆਲਿਟੀ ਦਾ, ਕੰਨ ਕੁੰਨ ਬਹੁਤ ਚੰਗਾ। ਇੱਧਰ ਦੇਸੀ ਬੱਕਰੀ ਆ, ਕ੍ਰਾਸ ਬਰੀਡ ਬਰਬਰੀ ਨਾਲ, ਆਦੇ ਨਾਲ ਬੀਟਲ ਨਾਲ। ਆਹ ਦੇਖ ਸਕਦੇ ਹੋ ਤੁਸੀਂ ਬਾਈ ਲੱਖੇ ਦੀਆਂ ਖਾਰੇ ਵਾਲੇ ਦੀਆਂ। ਬਾਈ ਲੱਖੇ, ਕੀ ਹਾਲ ਆ?
ਵਧੀਆ ਵਧੀਆ ਵੀਰੇ।
ਕਿੰਨੇ ਨਗ ਲਿਆਂਦੇ ਬਾਈ ਅੱਜ?
ਆਪਾਂ ਛੇ ਲੈ ਕੇ ਆਂਦੇ ਵੀਰੇ।
ਛੇ ਨਗ। ਛੇ ਗੱਭਣਾ ਕਿ ਸਾਰੀਆਂ ਗੱਭਣਾ?
ਗੱਭਣਾ ਹੀ ਆ ਵੀਰੇ। ਹਾਂ।
ਇਹ ਬਾਈ ਲੱਖਾ ਨਾਂ ਬਾਈ ਦਾ ਤੇ ਪਿੰਡ ਆ ਇਹਨਾਂ ਦਾ ਖਾਰਾ, ਤੇ ਛੇ ਨਗ ਲੈ ਕੇ ਆਇਆ ਇਹ। ਇੱਧਰ ਆਹ ਦੇਖ ਸਕਦੇ ਹੋ ਤੁਸੀਂ, ਇਹ ਵੀ ਬੀਟਲ ਨਗ ਆ ਦੋਸਤੋ, ਇਹ ਵੀ ਬਰਾਊਨ ਅੱਖ ਦੇ ਵਿੱਚ ਆ। ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਖੁੱਲੇ ਸੌਦੇ ਹੁੰਦੇ ਆ, ਉਸ ਤੋਂ ਬਾਅਦ ਦੋਸਤੋ ਬੋਲੀ ਲੱਗਦੀ ਆ ਦੋ ਵਜੇ ਤੋਂ ਬਾਅਦ। ਇੱਧਰ ਤੋਤਾਪੁਰੀ ਖੜੀ ਆ ਦੋਸਤੋ, ਦੇਖ ਸਕਦੇ ਹੋ। ਉਧਰ ਬਰਬਰੀ ਪੱਠ ਖੜੀ ਆ। ਤੇ ਆਹ ਬੱਕਰਾ ਦੋਸਤੋ ਬਹੁਤ ਹੀ ਚੰਗੀ ਕੁਆਲਿਟੀ ਦਾ, ਬਰਬਰੀ ਨਸਲ ਦਾ, ਦਾੜੀ ਆ ਇਹਦੇ ਤੇ ਘੋਨਾ ਸਪੌਟਲੈਸ ਆ, ਬਰਾਊਨ ਅੱਖ ਦੇ ਵਿੱਚ ਆ। ਦੇਖ ਸਕਦੇ ਆ ਜੀ ਤੁਸੀਂ। ਹਰ ਸ਼ੁੱਕਰਵਾਰ ਦੋਸਤੋ ਇਹ ਮੰਡੀ ਲੱਗਦੀ, ਸਾਰੇ ਵੀਰ ਪਹੁੰਚਿਆ ਕਰੋ। ਤੇ ਇਸੇ ਤਰ੍ਹਾਂ ਦੋਸਤੋ ਰੌਣਕਾਂ ਲੱਗੀਆਂ ਰਿਹਾ ਕਰਨਗੀਆਂ, ਤੁਸੀਂ ਪਹੁੰਚੋਗੇ ਤਾਂ ਵੱਧ ਤੋਂ ਵੱਧ ਆਇਆ ਕਰੋ ਤੇ ਸੌਦੇ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।
ਨਹੀਂ। ਤੇ ਇਹੀ ਕੰਮ ਕਰਨਾ ਜੱਟਾਂ ਨੇ, ਹੋਰ ਕਰਨਾ ਕੀ ਹੈ, ਹਨਾ ਵੀ ਹਨਾ।
ਦਾਦਾ ਵਪਾਰੀ ਆ।
ਬਹੁਤ ਚੰਗੀਆਂ ਬੱਕਰੀਆਂ ਦੋਸਤੋ। ਬਾਈ ਧੀਰੇ ਕਿੰਨੀਆਂ ਬੱਕਰੀਆਂ ਦਾ?
ਫਰਕ ਆ ਇਹਨਾਂ ਦਾ ਹਜੇ ਜ਼ਿਆਦੇ।
ਅ- ਇੱਕ ਦਾ ਜੀ ਚੱਲਦਾ ਜੀ।
ਆ ਕਾਲੀ ਦਾ ਬਾਈ
ਹਾਂਜੀ, ਐਸ ਦਾ ਜੀ।
ਇਹਦਾ ਚੱਲਦਾ।
ਕਿਹਦੀ ਆ ਇਹ ਬਾਈ?
ਇਹ ਲੱਖੇ ਦੀ ਆ ਬਾਈ।
ਇਹ ਲੱਖੇ ਦੀ ਆ ਜੀ, ਖਾਰੇ ਵਾਲੇ ਦੀ।
ਕੀ ਇਹਦੀ ਹੈਗੀ ਆ ਡਿਟੇਲ ਬਾਈ?
ਇਹ ਵੀਹ ਪੱਚੀ ਤਾਂ ਰਹਿੰਦੇ ਇਹਦੇ।
ਸੂਨ ਦੇ ਜੀ।
ਸੂਣ ਦੇ।
ਹਾਂਜੀ।
ਹਾਂ,
ਵਾਹ ਜੀ ਵਾਹ। ਤੇ ਕੀ ਮੁੱਲ ਕੀਤਾ ਬਾਈ ਨੇ?
ਚੌਵੀ ਹਜ਼ਾਰ ਰੁਪਏ ਕੀਤਾ ਮੁੱਲ ਜੀ।
ਠੀਕ ਹੈ ਜੀ, ਬੱਕਰੀ ਵੀ ਚੰਗੀ ਆ ਤੇ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ।
ਹਾਂ
ਬਰਾਊਨ ਅੱਖ ਦੇ ਵਿੱਚ ਆ ਤੇ ਕੰਨਾਂ ਕੋਨਾਂ ਦਾ ਸਾਈਜ਼ ਠੀਕ ਆ।
ਠੀਕ ਹੈ ਜੀ।
ਤੇ ਆ ਬਾਈ ਦੀਆਂ ਬਾਕੀ ਬੱਕਰੀਆਂ ਵੀ, ਤੇ ਪਰ ਉਹ ਸਾਰਿਆਂ ਨਾਲੋਂ ਪਰਲੀ ਜਿਹੜੀ ਕਾਲੀ ਬੱਕਰੀ ਉਹਦਾ ਸੌਦਾ ਚੱਲਦਾ।
ਹੂੰ?
ਕੀ ਲਾਇਆ ਲੈਣ ਵਾਲੇ ਨੇ ਬਾਈ?
ਪੰਦਰਾਂ ਹਜ਼ਾਰ ਰੁਪਏ ਲਾਇਆ ਜੀ।
ਠੀਕ ਹੈ ਜੀ, ਲਓ ਵੀ ਪੰਦਰਾਂ ਹਜ਼ਾਰ ਦਾ
ਲੱਖੇ ਆ ਇੱਧਰ ਵੀਰ।
ਕੀਮਤ ਬਾਈ ਨੇ ਲਾਈ ਆ। ਲੱਖੇ ਨੇੜੇ ਆ ਜਾ ਬਾਈ।
ਪੰਦਰਾਂ ਹਜ਼ਾਰ ਰੁਪਇਆ ਕਹਿੰਦੇ ਆ ਬਾਈ। ਹੁਣ ਤਾਂ ਤੂੰ ਦੱਸਣਾ ਵੀਰ।
ਨਹੀਂ ਨਹੀਂ, ਕੋਈ ਨਾ ਯਾਰ, ਫਿਰ ਕੀ ਹੈ ਬਾਈ, ਆਪਾਂ ਮੰਨ ਲਓ
ਨਹੀਂ, ਜਿਹੜੀ ਗੱਲ ਜ- ਹਾਂ
ਥਣਾ ਥੁਣਾ ਦੀ ਸਾਫ਼ ਆ ਬਾਈ ਲੱਖੇ?
ਉਹਨਾਂ ਨੇ ਲਾਤਾ, ਫਿਰ ਕੀ ਹੈ,
ਹੈ ਹਾਂ।
ਹਾਂ, ਬੱਕਰੀ ਸਾਫ।
ਕੋਈ ਗੱਲ ਨਹੀਂ ਬਾਈ।
ਕਿਉਂ ਲੱਖੇ ਬਾਈ, ਥਣਾ ਥੁਣਾ ਦੀ ਸਾਫ਼?
ਥਾਣੇ ਦਾ ਅੱਜ ਵੀਡੀਓ ਦਾ ਕਹਿਣਾ, ਘਰ ਤੱਕ ਵੀ ਗਾਰੰਟੀ ਦੇ ਦਾਂਗੇ ਬਾਈ, ਜੇ ਰੱਤੀ ਭਰ ਦਾ ਵੀ ਫਰਕ ਹੋਵੇ ਤਾਂ ਵਾਪਸ ਮੁੜਵਾਵਾਂਗੇ।
ਵਾਹ ਜੀ ਵਾਹ। ਬਾਈ ਦਾ ਪਿੰਡ ਖਾਰਾ ਹੈ ਤੇ ਲੱਖਾ ਬਾਈ ਦਾ ਨਾਂ ਹੈ ਤੇ ਹਰ ਤਰ੍ਹਾਂ ਦੀ ਗਰੰਟੀ ਆ। ਬਾਈ ਕਹਿੰਦਾ ਸਾਫ਼ ਸੁਥਰੀ
ਮਾਲ ਨੂੰ ਉੱਥੇ ਕਰੋ ਫਿਰ ਲੱਖੇ ਯਾਰ, ਉਧਰ ਕਰੋ।
ਕੋਈ ਨਹੀਂ, ਫਿਰ ਹੁਣ ਇਹ ਚੱਲੀ ਜਾਂਦਾ ਆਹ ਹੁਣ ਸੌਦਾ ਸੀਗਾ ਫਿਰ ਮੈਂ ਕਿਹਾ ਹੁਣ
ਬੱਕਰੀ ਆ, ਕੱਦ ਕਾਠ ਵੀ ਚੰਗਾ ਹੈ ਦੋਸਤੋ, ਸਿੰਗ ਸਾਈਜ਼ ਬਰਾਊਨ ਅੱਖ ਦੇ ਵਿੱਚ ਆ।
ਇਹਦਾ ਥਣ ਚੌਂਕਿਆ।
ਤੂੰ ਪੁੱਛ ਪਾਸੇ ਲਿਆ ਕੇ ਲੱਖੇ ਨੂੰ, ਪਾਸੇ ਲਿਜਾ।
ਕਿਹਨੂੰ ਲੱਖੇ ਆ ਯਾਰ ਇੱਧਰ ਨਵੇੜ ਗਿਆ ਕੰਮ, ਐ ਤਾਂ ਨਹੀਂ ਗੱਲ ਚੱਲਣੀ।
ਹਜੇ ਕੋਈ ਨਹੀਂ ਦੇਖ ਲੈਣਾ ਦਸ ਮਿੰਟ।
ਥੋੜਾ ਬਾਈ ਨੇ ਪੰਦਰਾਂ ਲਾਇਆ, ਉਹਨੇ ਚੌਵੀ ਮੰਗਿਆ।
ਬਾਈ ਜੀ ਆਪਣਾ ਪਿੰਡ ਕਿਹੜਾ ਜੀ?
ਸਾਡਾ ਸੰਧਵਾਂ ਸੰਧਵਾਂ
ਹਾਂਜੀ, ਸੰਧਵਾਂ ਆ ਜਿਹੜਾ ਫਰੀਦਕੋਟ ਕੋਲ ਹੈ ਜੀ।
ਕੋਟ ਤੋਂ ਦੇ ਨਾਲ
ਠੀਕ ਹੈ ਜੀ। ਲਓ ਜੀ, ਬਾਈ ਦਾ ਪਿੰਡ ਆ ਸੰਧਵਾਂ, ਇਹਨਾਂ ਨੇ ਲੈ ਲਈ ਹੈ।
ਉਹਦੇ ਨਾਲ ਵੀ ਆ ਫਰੀਦਕੋਟ ਦੇ ਨਾਲ ਵੀ ਆ।
ਆ ਵਿਚਾਲੇ ਹੀ ਐ ਅੰਜਾ ਫਰਕ ਵਿਚਾ
ਉਧਰੋਂ ਸੱਤ, ਉਧਰੋਂ ਪੰਜ ਆ, ਇਧਰ ਦੋਵੇਂ ਵਿੱਚ ਹੀ ਅੜਿਆ ਪਿਆ
ਕੋਈ ਨਹੀਂ, ਵੇਖ ਲਓ ਜਿਹਦੇ ਕਰਮਾਂ ਚ ਹੋਈ ਲੈ ਜੂਗਾ।
ਆ।
ਬਾਈ ਦਾ ਕਿਹੜਾ
ਰਲਾਓ ਰਲਾਓ ਸੌਦਾ ਬਾਈ, ਮਾਰ ਕੇ ਜ਼ੋਰ।
ਮੇਰਾ ਪਿੰਡ ਤਾਂ ਆਹੀ ਆ ਜੀ, ਮੰਡੀ ਲਾਉਣੇ ਆਪਾਂ ਤਾਂ।
ਵੇਖਿਆ ਹੀ ਆ
ਬੱਕਰੀ ਮਾੜੀ ਨਹੀਂ, ਬੱਕਰੀ ਚੰਗੀ ਆ ਜਿਹੜੀ ਗੱਲ।
ਚੰਗੀ ਕਰਕੇ ਆਪਣੇ ਰਿਸ਼ਤੇ ਦਾ ਮਾਲ ਆ, ਮੈਂ ਤਾਂ ਕਰਕੇ ਮੈਂ ਤਾਂ ਚੰਗੀ ਆ ਬੱਕਰੀ।
ਹਾਂ
ਤੇ ਫਿਰ ਹੋਰ ਲਾ ਦੇ ਚਾਰ ਛਿੱਲਰ ਭਰਾ।
ਭਾਈ ਯਾਰ ਪਤਾ ਕੀ ਚੱਕਰ, ਹੁਣ ਅਗਲੇ ਨੇ ਲੈਣੀ ਆ, ਆਪਾਂ ਇਹ ਗਲਤ ਆ ਗੱਲ, ਆਪਾਂ ਕਿਹੜਾ ਵੀ ਆਪਦੇ ਕੋਲੋਂ ਉਹ ਕਰਨਾ।
ਹੂੰ ਹੂੰ ਹਾਂ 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 ਹਾਂ
ਜਿਹੜੇ ਆਪਣੇ ਅਗਲੇ ਨੇ ਆਖਿਆ ਆਪਾਂ ਗਾਂਹ ਕਹਿਤੀ ਗੱਲ ਉਹੀ। ਜੇ ਆਪਾਂ ਨੇ ਆਪਾਂ ਤਾਂ ਫੜ ਕੇ ਮੂਹਰੇ ਕਰ ਲੈਣੀ ਸੀ।
ਹਾਂ ਸਹੀ ਹੈ।
ਹੂੰ
ਨਹੀਂ
ਉਹ ਤਾਂ ਕਰ ਲੈਣਗੇ ਕੋਈ
ਪਾਰਟੀ ਇਹੀ ਤਾਂ ਕਰ ਜੀ ਸਾਡੇ ਬਸ ਉੱਤੋਂ ਤਾਂ ਜਾਂਦਾ ਕੰਮ ਫਿਰ। ਕੋਈ ਵੀਹ ਵੀ ਲਾਉਂਦਾ ਤਾਂ ਮੇਰੇ ਵਰਗੇ ਚੌਦਾਂ ਸੌ ਸੋਚ ਕੇ ਲਾਉਣਾ ਹਨਾ,
ਫੇਰ ਠੀਕ।
ਹਾਂ,
ਤੇ ਤਜਰਬਾ ਉਹਦਾ ਵੀਹ ਵੀ ਲਾ ਦੂੰ ਮੈਂ ਤਾਂ ਭਾਈ ਲੈ ਲੈਣੀ ਹੈ।
ਨਹੀਂ ਬੱਕਰੀ ਨਹੀਂ ਮਾੜੀ, ਐਵੇਂ ਆਪਾਂ ਆਖ ਦਈਏ, ਆਪਾਂ ਵੀ ਆਪਣੇ ਕਿਹੜਾ ਤੁਸੀਂ ਦੁਸ਼ਮਣ ਆ, ਤੇ ਪਰ ਉਹ ਗੱਲ ਇਹ ਵੀ ਰਾਇ ਤਾਂ ਦੇਣੀ ਚਾਹੀਦੀ ਹੈ ਬੰਦੇ ਨੂੰ।
ਤਜਰਬੇ ਦਾ ਬੰਦੇ ਨੂੰ ਹੁੰਦਾ, ਨਵਾਂ ਬੰਦਾ ਡਰਨਾ।
ਨਹੀਂ ਨਹੀਂ ਕੋਈ ਨੀ, ਤੁਸੀਂ ਵੇਖੋ, ਕੋਈ ਚੱਕਰ ਨਹੀਂ, ਕਰ ਲਾਂਗੇ ਆਪਾਂ, ਕੋਈ ਦਿੱਕਤ ਨਹੀਂ।
ਨਹੀਂ, ਇਹਨੂੰ ਤਾਂ ਪਤਾ ਹੈ। ਨਹੀਂ, ਐਡੀ ਨਹੀਂ ਕੋਈ ਗੱਲ ਹਜੇ, ਕੋਈ ਨਹੀਂ ਦੇ।
ਨਹੀਂ ਨਹੀਂ ਨਹੀਂ, ਹੋਣਾ ਨਹੀਂ।
ਕਰਦੀ ਦੇ ਉਹ ਦੇ ਦੇ, ਰਿਸ਼ਤੇਦਾਰ ਦਾ ਮਾਮਲਾ, ਤੂੰ ਵੀ ਲਿਆ ਜਾ ਲੈ, ਇਹਨਾਂ ਨਾਲ ਵੀ
ਨਹੀਂ
ਹਾਂ ਨਾ ਦੱਸ ਕੇ ਜਾਈ,
ਰਿਸ਼ਤੇਦਾਰੀ ਆ।
ਹਾਂ ਨਾ ਦੱਸ ਦੇ ਫਿਰ।
ਹਾਂ ਨਾ ਦੱਸ ਦੇ, ਛੰਡ ਕੇ ਦੱਸ ਦੇ ਲੱਖੇ ਬਾਈ।
ਨਹੀਂ ਨਹੀਂ, ਹਾਂ ਓ ਯਾਰ ਬਾਈ, ਆਪਾਂ ਮੰਡੀ ਦੇ ਬੱਕਰੀਆਂ ਵੇਚਣੀਆਂ ਯਾਰ,
ਹਾਂ,
ਹੈਂ
ਚੱਲ ਇਹਨਾਂ ਨੇ ਆਪਣਾ ਉਹ ਮੁੱਲ ਕਿਉਂ ਟਿਕਾਉਣੇ ਯਾਰ, ਕੀ ਪਤਾ ਮੈਨੂੰ ਕਿਵੇਂ ਲੱਗ ਜਾਣੀ ਬਾਈ, ਮੰਨਦਾ ਤੂੰ ਭੂਮੇ ਤੂੰ ਆ
ਉਹ ਯਾਰ ਉਹਦਾ ਤੇਰੀ ਚੀਜ਼ ਆ, ਉਹਦਾ ਤੇਰੀ ਪੰਜਾਹ ਦੀ ਵਿਕ ਜਾਈ, ਕਦੋਂ ਘੱਟ ਵਿਕੇ ਤੇਰੀ।
ਹਾਂ
ਕਿਉਂਕਿ ਮੁੱਲ ਟੁੱਕਿਆ ਯਾਰ ਵੀਰੇ, ਵੀਡੀਓ ਹੋ ਜਾਣੀ ਆ, ਸੌ ਗੱਲਬਾਤ ਹੋ ਜਾਣੀ ਆ।
ਚਲੋ
ਜਦੋਂ ਕਿਤੇ ਨੇੜੇ ਆ ਕੇ ਵੀਰੇ ਆਪਾਂ ਵੀ ਵੇਚਣੀ ਆ, ਤੈਨੂੰ ਪਤਾ ਹੁੰਦਾ ਅਗਲਾ ਕਹਿੰਦਾ ਆਪਾਂ ਨੂੰ ਚੌਵੀ ਹਜ਼ਾਰ
ਪੱਚੀ ਆਖਿਆ ਜੀ ਤੁਸੀਂ?
ਚੌਵੀ ਹਜ਼ਾਰ ਰੁਪਇਆ।
ਚੌਵੀ ਹਜ਼ਾਰ।
ਠੀਕ ਆ। ਆ ਇਹ ਗੱਲ ਜੇ ਆਪਣਾ ਸੌਦਾ ਪੋ ਗਿਆ ਤਾਂ ਵਧੀਆ ਵੀਰੇ ਯਾਰ, ਜੇ ਇਹਦਾ ਇਹਦਾ ਚੱਲ ਤੁਹਾਡੇ ਘਰ ਦਾ ਇਹਦਾ ਜ਼ਰੂਰ ਚੱਲ ਜੂਗੀ।
ਨਹੀਂ ਨਹੀਂ ਚੱਲ ਅਸੀਂ ਬਈ ਤੇਰਾ ਪਰਦਾ ਨਹੀਂ ਖੋਲੇ, ਤੂੰ ਆਪਦੀ ਪੰਜੀ ਵਿੱਚ ਪੰਜਾਹ ਵੇ ਸਾਢੇ
ਭਰਾ ਬਣ ਕੇ ਇੰਨਾ ਨਾ ਕਰੋ ਯਾਰ,
ਗੋਡੀ ਦੇ ਆਸੇ
ਪੰਦਰਾਂ ਹਜ਼ਾਰ
ਮੁੱਲ ਨਾ ਟਕਵਾਓ ਵੀ ਉਹਨੇ ਵੀ
ਪਾਸੇ ਹੋਊਗੀ, ਗੋਡੀ ਦੇ
ਹਾਂ ਹਾਂ ਹਾਂ
ਦੇਣੀ ਆ, ਹੋਰ ਵੀ ਬੱਕਰੀ
ਹਿਸਾਬ 'ਚ ਹੋਊਗੀ।
ਹਾਂ
ਮੰਡੀ ਪਾ ਕੇ ਵੇਚਣੀ ਹੁੰਦੀ ਹੈ।
ਕਰੜਾ ਕੰਮ ਫਿਰ ਘੁੰਮੇ ਇਹਨਾਂ ਨੇ ਵੀ ਕਿਹਾ ਪਤਾ ਕੀ ਚੱਕਰ ਆ ਵੀ
ਹੈਂ
ਇਹ ਗੱਲ ਤੇ ਗੱਲ ਤੇ ਕਿਉਂ ਯਾਰ ਇਹ
ਆਪਣੇ ਕੋਲ ਵਿਚਾਰੇ ਮਾਨ ਤਾਨ ਨਾਲ ਆਏ ਆ।
ਅਸੀਂ
ਔਖੇ ਹੋਣਾ
ਹੂੰ
ਤਾਂ ਆਹੀ
ਹੈ
ਮੈਂ।
ਵੇਖਣੀ ਤਾਂ ਹੁਣ ਬਾਈ ਕਹਿੰਦਾ ਕੋਈ ਬਣਦੀ ਸਹੀ ਕੋਈ
ਹਾਂ
ਤੇ ਹੋਰ ਦੇਖ ਲੋ।
ਹੋਰ ਵੀ ਇਹਨਾਂ ਨੇ ਕੋਈ ਨਹੀਂ।
ਹਾਂ, ਹੋਰ ਹੋਰ ਤਾਂ
ਹਾਂ ਲਓ ਜੀ ਭੋਮਾ
ਆਹ ਬੱਕਰੀ ਦਾ ਸੌਦਾ
ਕਿਹਦੀ ਉਹ ਬਾਈ ਤੜਕੇ ਦੀ ਚੱਲੀ ਜਾਂਦੀ, ਉਹ ਤਾਂ ਮੈਨੂੰ ਵੀ ਪਤਾ।
ਚੱਲਦਾ ਚੱਲਦਾ ਕਰ ਹੀ ਲੰਮਾ ਹੋ ਗਿਆ ਤੇ ਪਹਿਲਾਂ ਹੋਰ ਵੀਰ ਲੈਂਦਾ ਸੀਗਾ ਤੇ ਹੁਣ ਹੋਰ ਗਾਹਕ ਤਗੜਾ ਹੋ ਕੇ ਆਇਆ ਤੇ ਉਹ ਸੌਦਾ ਕਰਨਗੇ ਤੇ ਮੈਂ ਸੌਦਾ ਕਰਾਉਂਗਾ ਦੇ।
ਸਾਰੇ ਲੈਂਦੇ ਤਾਂ ਲੈ ਲੈਣ ਫਿਰ, ਆਪਾਂ ਨੂੰ ਕੀ ਆ ਫਿਰ।
ਦੇ ਦੂੰਗਾ ਬਾਈ ਯਾਰ ਜੇ ਸਹੀ ਲੱਗੇ ਦੇ।
ਠੀਕ ਆ। ਤੇ ਚੌਵੀ ਹਜ਼ਾਰ ਤੂੰ ਮੁੱਲ ਮੰਗਿਆ ਸੀਗਾ, ਕੀ ਲਾਇਆ ਸੀ ਬਈ?
ਸਾਢੇ ਪੰਦਰਾਂ ਲਾਇਆ ਸੀ ਬਾਈ ਉਹਨਾਂ ਨੇ ਪਹਿਲਾਂ।
ਸਾਢੇ ਪੰਦਰਾਂ। ਬਾਪੂ ਸਾਈ ਕੱਢ ਚਾ ਸਾਈ ਮੈਂ ਆਪਦੇ ਕੋਲੋਂ ਹੀ ਕੱਢ।
ਨਹੀਂ ਨਹੀਂ, ਕੱਢ ਲਿਓ ਨਵੇਂ ਨੋਟ।
ਚੱਲ ਠੀਕ ਆ,
ਉਹ ਪੈਸੇ ਨਹੀਂ ਜਾਂਦੇ ਕਿਤੇ, ਪੈਸੇ ਦੀ
ਕੋਈ ਨਹੀਂ ਪੈਸੇ ਤਾਂ
ਕੋਈ ਨਹੀਂ, ਇਹ ਦੋ ਸੌ ਰੁਪਿਆ ਮੈਥੋਂ ਲੈ ਲਈ ਤੂੰ, ਗੱਲ ਹੀ ਕੋਈ ਨਹੀਂ।
ਨਹੀਂ ਕੋਈ ਗੱਲ। ਹਾਂ ਹਾਂ
ਹਾਂ ਵੀ ਸਾਢੇ ਪੰਦਰਾਂ ਲਾਇਆ ਸੀਗਾ, ਸਤਾਰਾਂ ਹਜ਼ਾਰ ਦੀ ਬੱਕਰੀ ਦੇ, ਪੱਕੇ ਪੈਸੇ ਲਾਵਾਂਗੇ। ਹਾਂ
ਨਹੀਂ ਬਾਈ,
ਸੋਲਾਂ ਨਹੀਂ ਲਾਇਆ, ਸਾਢੇ ਸੋਲਾਂ ਨਹੀਂ ਲਾਇਆ,
ਨਹੀਂ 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 ਭਾਵੇਂ ਬਾਈ ਅ- ਅ- ਅਗਲੇ ਨੇ ਵੀ ਆਪਣੀ ਪੁੱਗੇ ਲਾਉਣੇ, ਆਪਾਂ ਕਿਹੜਾ ਐਂ ਕਹਿੰਦੇ ਆ, ਕੋਈ ਨਾ ਭਾਵੇਂ ਕੋਈ ਉਹ ਨਾ ਜਮਾ
ਫੇ ਛੰਡ ਕੇ ਦੱਸ ਦੇ। ਹਾਂ
ਆ ਇਹਨੂੰ ਪਾਸੇ
ਤੇਈ ਹਜ਼ਾਰ ਦੀ ਦੂੰ ਬਾਈ।
ਇਹ ਤਾਂ ਜ਼ਿਆਦੇ ਯਾਰ, ਸਾਢੇ ਸਾਢੇ ਸਤਾਰਾਂ ਦੀ ਹੋ ਗਈ।
ਨਹੀਂ
ਵੇਖ ਲੈ ਬੱਕਰੀ ਅਜੇ ਯਾਰ ਮਹੀਨਾ ਲੈਂਦੀ ਬਾਈ, ਹੈ
ਨਹੀਂ ਨਹੀਂ ਨਹੀਂ
ਕੱਚੀ ਹੈ ਬੱਕਰੀ ਵੀ।
ਕੱਚੀ ਬੱਕਰੀ ਮਹੀਨਾ, ਬੁੜੇ ਬੰਦੇ ਨੇ ਸਾਹਮਣੇ ਤੈਨੂੰ ਸੀਸ ਦੇਊ।
ਨਹੀਂ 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 ਬਾਈ ਯਾਰ, ਨਹੀਂ ਨਹੀਂ
ਹੈ
ਲੱਖਿਆ ਯਾਰ, ਕੁਛ ਨਹੀਂ ਹੁੰਦਾ।
ਨਹੀਂ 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 ਯਾਰ, ਨਹੀਂ ਨਹੀਂ ਬਾਈ, ਨਹੀਂ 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 ਨਹੀਂ
ਪੂਰੇ ਅਠਾਰਾਂ ਦੀ ਹੋ ਗਈ, ਰੱਖ ਲਾ ਹੁਣ,
ਹੋ ਗਈ ਹੋ ਗਈ ਹੋ ਗਈ।
ਨਹੀਂ ਬਾਈ ਨਹੀਂ
ਰੱਖ ਲਾ।
ਇੱਕ ਮਿੰਟ, ਬਾਹਲੇ ਨਾ ਬੋਲੋ, ਬਾਹਲੇ ਨਾ ਬੋਲੋ, ਬਾਹਲੇ ਨਾ ਬੋਲੋ।
ਨਹੀਂ ਨਹੀਂ
ਓਏ ਇੱਧਰ ਲੱਖੇ,
ਵੀਰੇ, ਕਹੀ ਨਾ ਭਾਵੇਂ ਤੇਰੇ ਕੋਲ ਕਹਿੰਦਾ ਮੈਂ ਗੁੱਟੀ ਘੱਟ ਪੱਕੀ ਨਹੀਂ ਵੀਰੇ, ਜਮਾ ਜਮਾ ਬਸ ਕਹੀਂ ਨਾ ਭਾਵੇਂ ਤੈਨੂੰ ਉਹਦੇ ਨਾਲ ਗੱਲ ਕਰ ਲੈ ਤਾਂ
ਉਹ ਲੱਖੇ ਉਹ ਗੱਲ ਤਾਂ ਸੁਣ ਲਾ।
ਖੜੇਗਾ ਵੀ, ਖੜੇਗਾ
ਨਾ
ਓਏ ਇੱਕ
ਵੀ।
ਤਾਂ ਨਾ। ਹਾਂ
ਮਿੰਟ,
ਇੱਕ ਮਿੰਟ, ਕੋਈ ਨਾ ਫਿਰ ਪ੍ਰਗਟ
ਨਹੀਂ ਯਾਰ ਬਾਈ ਯਾਰ, ਨਹੀਂ ਹੁੰਦੀ ਤਾਂ ਗੱਲ ਹੀ ਨਹੀਂ ਕਹਿੰਦਾ ਵੀਰੇ ਯਾਰ, ਉਹ ਊਂ ਲੈ ਜਾ ਫੜ ਕੇ, ਕੋਈ ਗੱਲ ਨਹੀਂ।
ਤਾਂ ਤੈਨੂੰ ਕਹਿਣਾ ਮੈਂ ਹੋਰ ਨਹੀਂ, ਉਵੇਂ ਨਹੀਂ ਲਿਜਾਣੀ, ਤੈਨੂੰ ਦੱਸਤਾ।
ਇੱਕ ਮਿੰਟ, ਇੱਕ ਮਿੰਟ, ਮੈਂ ਰਾਇ
ਇੱਕ ਮਿੰਟ ਵੀਰੇ, ਇਹਨੂੰ ਕੱਲੇ ਨੂੰ ਕਰਨ ਦੇ ਗੱਲ।
ਹਾਂ
ਮੈਂ ਵੀ ਰਾਇ ਰਾਇ ਕਰ ਲਾਂ। ਬਾਈ ਉਰੇ ਆਈ, ਬਾਈ ਪੀਟਰ ਉਰੇ ਆਈ, ਬਾਪੂ ਆਈ ਮਾੜਾ ਜਿਹਾ ਉਰੇ।
ਹਾਂ
ਵੀਹ ਹਜ਼ਾਰ ਦੀ ਸਹੁੰ ਪਾਉਂਦਾ ਹਨਾ, ਵੀਹ ਹਜ਼ਾਰ ਤੋਂ ਘੱਟ ਮੈਂ ਵੀਹ ਹਜ਼ਾਰ ਹੀ ਦੇਣੀ
ਉਹਨੇ ਦੱਸਿਆ ਸੀਗਾ।
ਬੱਕਰੀ ਯਾਰ, ਵੀਹ ਹਜ਼ਾਰ ਦੀ ਮਾੜੀ ਨਹੀਂ ਯਾਰ, ਪਰ ਪਾ ਲਿਆਂਗੇ ਕੁਛ ਨਾ ਕੁਛ ਉਹਨੂੰ।
ਉਹ ਨਹੀਂ, ਉਹ ਭਰਾਵਾ ਬੱਕਰੀ ਲੈਣ ਵਾਲੀ ਆ,
ਗੱਲ ਤਾਂ ਸੁਣ।
ਯਾਰ ਛੱਡ ਦੋ ਨਾ, ਬੱਕਰੀ ਲੈ ਲਓ ਬੱਕਰੀ ਪੱਚੀ ਹਜ਼ਾਰ ਦੀ ਬੱਕਰੀ ਦਸ
ਘਾਟੇ ਵਾਲੀ ਨਹੀਂ। ਹਾਂ ਹਾਂ,
ਹਾਂ ਮੈਂ ਆਖੀ ਤੇ ਜਾਂਦਾ ਯਾਰ,
ਸਾਂਭ ਕੇ ਬੱਕਰੀ ਨਹੀਂ ਮਾੜੀ।
ਆਖੀ ਜਾਨਾ
ਬੁਲਾ ਕੇ ਵੇਲਾ ਸੱਟ ਇੱਕ ਹੋਰ।
ਕੀ ਕਿਹਾ ਤੂੰ
ਖੜ
ਇੱਕ ਸੱਠ
ਘੁੰਮੇ?
ਜਾ,
ਲਾ ਲਾ ਹੁਣ।
ਮੈਨੂੰ ਤੈਨੂੰ ਨਹੀਂ ਮੈਂ ਘਰੋਂ ਦੇ ਕੀ ਮੱਝ ਕਿਆ ਸਾਡੇ ਮੱਝ ਕਿਤੇ ਮੱਝ ਕਿਆ ਲੱਖੇ ਓਏ ਆਹ ਵੇਚਤੀ ਬੱਕਰੀ
ਇੱਕੋ ਹੀ ਸੱਟ। ਮਾਝੀ ਨਹੀਂ, ਮਾਝੀ ਗਿਆ। ਹਾਂ ਆ ਜਾ ਬਈ ਲੱਖਿਆ।
ਆ ਲੱਖ ਯਾਰ।
ਕਿੰਨੇ ਦੀ?
ਇੱਧਰ ਇੱਧਰ ਨੂੰ ਮੂੰਹ ਕਰ, ਹੋ ਵੀਡੀਓ
ਦੱਸ ਦੇ ਤਾਂ ਨਹੀਂ ਬਾਈ
ਆ ਬੱਕਰੀ ਵੇਚਦੀ
ਬਣੀ ਜਾਂਦੀ ਆ।
ਵੀਰੇ, ਨਹੀਂ ਨਹੀਂ ਬਾਈ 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 ਬਾਈ, ਉਹ ਯਾਰ ਕੋਈ ਕੋਈ ਰਾਜ ਨਹੀਂ ਯਾਰ, ਨਹੀਂ ਦੱਸ ਦੇ ਭਾਵੇਂ
ਜੇਬ ਚ ਪਾ ਲਾ, ਜੇਬ ਚ ਪਾ ਲਾ, ਤੈਨੂੰ ਮੈਂ ਕਹਿਤੀ ਗੱਲ। ਮੈਂ ਬੱਕਰੀ ਵੇਚਤੀ, ਜੇਬ ਚ ਪਾ
ਬਾਈ ਪਤਾ ਕੀ ਗੱਲ ਆ, ਮਾਨ
ਭਾਵੇਂ
ਲਾ ਬਸ।
ਤਾਂ ਨਹੀਂ ਕਰਨਾ ਅਸੀਂ ਕਦੇ,
ਨਹੀਂ ਨਹੀਂ ਮੈਂ ਦੱਸ ਦੇ
ਪ੍ਰੇਮ ਵੀ ਹੁੰਦਾ ਹੈ।
ਹੱਥ ਵੀ ਹੁੰਦਾ ਕਿਸੇ ਬੰਦੇ ਦਾ।
ਨਹੀਂ ਨਹੀਂ ਬਾਈ, ਮੈਂ ਹੱਥ ਮੋੜਦਾ ਨਹੀਂ, ਭਾਵੇਂ ਦੂਜੀਆਂ ਸਾਰੀਆਂ ਫੜਾ ਦਿਓ, ਪਰ ਦੱਸ ਦੇ ਕਿੰਨੇ ਦੀ ਵੇਚਤੀ, ਕਿੰਨੇ ਦੀ,
ਬਾ ਵੇਚਤੀ ਤੇਰੀ ਬੱਕਰੀ, ਮੈਂ ਵੇਚਤੀ, ਆਪੇ ਵੇਚਤੀ,
ਦੱਸ ਦੇ
ਕਿੰਨੇ ਦੀ ਵੇਚਤੀ, ਕਿੰਨੇ ਦੀ?
ਜਾਂ ਸਾਡੇ ਮੱਝ ਦੀ ਵੇਚਤੀ ਵੀ ਯਾਰ।
ਨਹੀਂ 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 ਬਾਈ ਯਾਰ, ਨਹੀਂ ਨਹੀਂ ਬਾਈ, ਉਹ
ਲੱਖਿਆ ਫਿਰ ਯਾਰੀ
ਲੱਖੇ
ਮੈਂ ਬਾਈ ਆ ਮੇਰੀ
ਕਾਹਦੀ ਆ ਭੈਣ ਚੋਦ ਮਾਂ ਦੀ
ਹੌਲੀ ਬੋਲਣਾ,
ਬਾਈ
ਕਿਹੜਾ।
ਸ਼ਾਂਤੀ ਨਾਲ,
ਬਾਈ ਵੀਰੇ ਇੱਕ ਮਿੰਟ ਮੇਰੀ ਗੱਲ, ਇੰਨੇ ਬੰਦੇ
ਹਾਂ ਆ ਲੈ
ਸ਼ਾਂਤੀ।
ਆ ਠੀਕ ਆ, ਮੇਰੀ ਵਿਕੇ ਯਾਰ ਰਹਿਣੀ।
ਜਾਓ ਫੜ ਕੇ ਯਾਰ ਧੀਰੇ
ਮੈਂ ਇੱਕ ਗੱਲ ਭਾਵੇਂ ਕਹਦੀ ਬਾਈ, ਮੈਂ ਜਮਾਂ ਕਲੀਅਰ ਆ, ਵੀਹ ਹਜ਼ਾਰ ਤੋਂ ਇੱਕ ਰੁਪਿਆ ਵੀ ਨਹੀਂ ਘੱਟ
ਕਲੀਅਰ ਕਰਕੇ, ਕਲੀਅਰ ਕਰਕੇ।
ਯਾਰ।
ਵੇਚਣੀ ਮੈਂ।
ਉੱਨੀ ਹਜ਼ਾਰ ਦੀ ਹੋ ਗਈ ਯਾਰ, ਉੱਨੀ ਹਜ਼ਾਰ ਦੀ ਹੋ ਗਈ ਯਾਰ।
ਆ ਚੱਕ
ਮੈਂ ਮੈਂ
ਓ ਸਾਹਮਣੇ ਆ, ਮੜਾ ਪਿੱਛੇ ਹੋ ਜਾ, ਪਿੱਛੇ ਹੋ ਜਾ।
ਆ ਜਾ ਯਾਰ, ਆ ਲੈ ਫੜ ਲੈ, ਲੈ ਜਾਓ।
ਮੈਂ ਸਾਢੇ ਉੱਨੀ ਦੀ ਨਹੀਂ ਭਾਵੇਂ ਦੇਣੀ।
ਆ ਜਾ ਬਾਈ, ਆ ਜਾ ਉਰੇ, ਉਰੇ ਭੱਜ ਨਾ ਹੁਣ ਬਾਈ,
ਆ ਜਾ, ਲੈ
ਓ ਲੱਖੇ,
ਮੈਦਾਨ ਚੋਂ
ਜਾਓ, ਲੈ ਜਾਓ ਯਾਰ, ਲੈ ਜਾਓ।
ਓ ਲੱਖੇ, ਉਰੇ ਤਾਂ
ਪਾਸੇ ਵੀਡੀਓ ਬਣੀ ਜਾਂਦੀ।
ਨਹੀਂ ਮੈਂ ਦੇਣੀ ਨਹੀਂ ਬਾਈ।
ਓਏ ਆਈ
ਉਰੇ ਤਾਂ ਆ ਜਾ,
ਜੋ ਕਹਿੰਦਾ ਮੈਂ ਫੜਾਤੀ ਯਾਰ, ਮੈਂ ਫੜਾਤੀ ਯਾਰ।
ਨਹੀਂ ਯਾਰ, ਯਾਰ ਉਹ ਤੈਨੂੰ ਮੈਂ ਰਾਜਵਿੰਦਰ
ਗੱਲ ਤਾਂ ਸੁਣ ਲੈ ਉਰੇ, ਹੁਣ ਮੈਦਾਨ ਨਾ ਪਾ ਛੱਡ। ਹੈ
ਸੋਹਣੀ ਬੱਕਰੀ
ਹੈ ਉੱਨੀ ਹਜ਼ਾਰ ਦੀ ਆਖੀ ਆ।
ਨਹੀਂ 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 ਬਾਈ, ਬਾਈ ਯਾਰ ਯਾਰ ਦੱਸਤਾ ਯਾਰ
ਲੱਖੇ, ਦੋ
ਉਰੇ ਆ ਜਾ, ਉਰੇ
ਯਾਰ ਬਾਈ ਯਾਰ ਨਹੀਂ ਨਹੀਂ
ਚਾਰ ਸੌ ਸਾਡਾ ਮਾਣ
ਉਰੇ
ਓਏ, ਇੰਨੇ ਜੋ ਇੰਨੇ ਜੋ ਸਾਰੀਆਂ ਵੇਚ ਦੇ।
ਨਹੀਂ ਸਰੋਂ ਦਾ ਯਾਰ।
ਉਰੇ ਆ, ਉਰੇ ਉਰੇ ਉਰੇ।
ਨਹੀਂ ਯਾਰ, ਇਹ ਨਹੀਂ ਬੱਕਰੀ ਬਾਈ, ਨਹੀਂ ਯਾਰ, ਨਹੀਂ ਵੀਰੇ, ਹਾਂ ਕੋਈ ਨਹੀਂ, ਮੈਂ ਨਹੀਂ
ਲਿਖਾਈ ਇਹਨਾਂ ਤੋਂ ਕਰਾ ਦਿਆਂਗੇ।
ਹਾਂ
ਬਾਈ ਲਿਖਾਈ, ਮੈਂ ਵੀਹ ਹਜ਼ਾਰ ਤੋਂ ਬੱਕਰੀ ਘੱਟ ਨਹੀਂ ਦੇਣੀ ਬਾਈ।
ਆ ਲੈ ਫਿਰ ਹੁਣ ਮੋੜੀ ਨਾ, ਮੋੜੀ ਨਾ ਬਾਈ।
ਨਹੀਂ ਨਹੀਂ, ਮੈਂ ਮੋੜਨ ਦੀ ਲੋੜ ਹੀ ਨਹੀਂ ਵੀ ਜੇ ਵੀ ਮੈਂ ਫੇਰ ਫੜਨਾ, ਜੇ ਤੂੰ ਕਹਿੰਦਾ ਵੀਹ ਹਜ਼ਾਰ ਨਹੀਂ, ਮੈਂ ਫੜਨੇ ਨਹੀਂ ਪੈਸੇ।
ਓ ਯਾਰ ਮਾਰੀ
ਨਹੀਂ ਯਾਰ, ਮੈਂ ਨਹੀਂ ਯਾਰ, ਉਹ ਯਾਰ ਰਾਜਵਿੰਦਰ
ਓ ਯਾਰ ਐ ਕਿਉਂ ਕਰਦਾ ਯਾਰ?
ਤੂੰ ਲੈ ਜਾਓ ਯਾਰ ਬੱਕਰੀ, ਮੈਂ ਫੜ ਲਈ ਸਾਈ।
ਕੋਈ ਗੱਲ ਵੀ ਹੁੰਦੀ ਹੈ ਯਾਰ।
ਓ ਯਾਰ ਗੱਲ ਤਾਂ
ਓ ਲੱਖ ਕਲੀਅਰ
ਕਹ
ਕਲੀਅਰ ਕਰੋ ਯਾਰ, ਐ ਨਾ
ਬਾਈ
ਬੋਲ,
ਕਰੋ
ਯਾਰ
ਕੀ ਯਾਰ ਯਾਰ
ਯਾਰ।
ਨਹੀਂ ਰਾਜਵਿੰਦਰ, ਕਿਹਾ ਉਹਦੇ ਤੂੰ
ਉਰੇ ਆ ਜਾ ਯਾਰ, ਗੁੱਸਾ
ਫੜਾ ਫਿਰ
ਕਰਦਾ ਕਿ ਕੋਈ ਗੱਲ ਵੀ ਹੁੰਦੀ ਹੈ ਯਾਰ, ਜਿਆਦੀ ਕਰੀ ਜਾਂਦਾ
ਇੱਕ ਇੱਕ ਓਏ ਹੌਲੀ ਬੋਲ ਯਾਰ
ਯਾਰ, ਫਿਰ ਮਾਰੀ ਜਾਂਦਾ
ਨਾਲੇ ਗੱਲ ਦੀ।
ਬਾਈ।
ਤੈਨੂੰ ਦੱਸਤਾ
ਭਕਾਈ। ਹਾਂ
ਓਏ ਇੱਕ ਮਿੰਟ,
ਜੋ ਸਾਰੀਆਂ ਤੂੰ ਆਪਦੇ ਘਰੇ
ਯਾਰੀ ਟੱਟੂ ਜੀ
ਸ਼ਾਂਤੀ ਨਾਲ ਗੱਲ ਕਰ,
ਆਪਦੇ ਘਰੇ ਲੈ ਜਾਓ।
ਰੱਖਦੇ ਹੋ ਤੁਸੀਂ ਫਿਰ। ਹਾਂ
ਬਾਈ।
ਤੈਨੂੰ ਮੈਂ ਕਿਹਾ ਮੈਂ ਦੇਣੀ ਨਹੀਂ, ਤੈਨੂੰ ਮੈਂ ਕਹਤਾ, ਤੈਨੂੰ ਮੈਂ ਕਹਿੰਦਾ ਸੌਦਾ ਤਾਂ ਹੀ ਨੰਗਾ ਕਰਨਾ ਜੇ ਤੁਸੀਂ ਕਹਿਤਾ।
ਭਰਾ ਛੋਟਾ, ਛੋਟਾ ਭਰਾ ਤੂੰ ਯਾਰ।
ਤੇ ਫਿਰ ਤੈਨੂੰ ਰੁਪਈਏ ਲਾਏ ਜਾਂ
ਮੈਂ ਮੈਂ
ਓ
ਸੌਦਾ
ਨਹੀਂ ਰਾਜਵਿੰਦਰ, ਮੈਂ
ਬਾਈ ਯਾਰ ਗੱਲ ਤਾਂ ਸੁਣ ਲਾ।
ਨੰਗਾ ਕੀਤਾ ਤਾਂ ਅਸੀਂ ਤੈਨੂੰ ਕੱਚੇ ਲਾਏ ਆ।
ਨਹੀਂ ਨਹੀਂ ਮੈਂ ਨਹੀਂ ਯਾਰ, ਮੈਂ ਬਾਈ ਯਾਰ
ਓਏ ਬਜ਼ੁਰਗ ਬੰਦਾ
ਉਹੀ ਤਾਂ ਨਹੀਂ
ਬਜ਼ੁਰਗ ਵੀ ਆਂਦਾ ਸਾਰੀਆਂ ਲੈ ਜੇ, ਜਿੰਨੇ ਮਰਜ਼ੀ ਦੇ ਦੇ। ਉਹ ਬੱਕਰੀ ਯਾਰ ਕੋਈ ਗੱਲ ਹੈ ਯਾਰ ਉਹ ਮੇਰੀ ਬਾਈ ਮੇਰੀ
ਓ ਇੱਕ ਇੱਕ ਓ ਮੇਰੇ ਭਰਾਵਾ ਗੱਲ,
ਉਰੇ ਨੂੰ ਹੋ ਜਾ, ਉਰੇ ਨੂੰ, ਵੀਡੀਓ ਤਾਂ ਬਣ ਜਾਣ ਦਿਓ।
ਓਏ ਇੱਕ ਮਿੰਟ, ਇੱਕ ਮਿੰਟ ਭੋਮੇ, ਸਾਢੇ ਉੱਨੀ ਕਿਹਾ
ਹਾਂ ਹਾਂ, ਸਾਢੇ ਉੱਨੀ ਕਿਹਾ,
ਨਹੀਂ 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 ਬਾਈ, ਨਹੀਂ ਯਾਰ।
ਆਪਾਂ ਇਹਨੂੰ ਲਿਖਾਈ ਕਰਾ ਦਿੰਦੇ ਆ, ਸਾਢੇ ਉੱਨੀ ਤਰਦਾ ਲੈ ਲਈ।
ਸਾਢੇ ਉੱਨੀ ਦੀ ਹੋ ਗਈ ਯਾਰ, ਜਾ ਜਾ ਹੋ ਗਈ ਸਾਢੇ ਉੱਨੀ ਦੀ।
ਓ ਯਾਰ ਪੰਚਾਇਤ ਅਸੀਂ ਖੜੀ ਯਾਰ, ਪੰਚਾਇਤ ਖੜੀ ਹੈ ਯਾਰ, ਸਾਡਾ ਮਨ ਤਾਂ
ਮਾਰ ਦਿਓ ਤਾੜੀਆਂ ਬਾਈ ਓਏ, ਖੁਸ਼ ਆ ਹੁਣ?
ਲੈ ਵੀ ਲੱਗਣਾ ਇਹਨਾਂ ਨੂੰ ਲੈਣੀਆਂ।
ਲੈ ਜਾਓ ਬਾਈ, ਲੈ ਜਾਓ, ਸਾਢੇ ਉੱਨੀ ਦੀ ਹੋ
ਲਿਆਓ ਵੀ, ਹੋ ਗਈ ਸਾਢੇ ਉੱਨੀ ਦੀ। ਬੱਕਰੀ ਵਿਖਾ ਦਈਏ ਬਾਈ।
ਉਹ ਵੀਹ ਵੀਹ ਰੁਪਈਆਂ ਦਾ ਵੀ ਨਹੀਂ ਸਾਡਾ ਮਾਣ, ਅਸੀਂ ਪੈਂਤੀ ਚਾਲੀ ਜਣੇ ਯਾਰ। ਆਇਆ ਲਿਆ ਬਾਪੂ
ਲਓ ਵੀ ਬੱਕਰੀ ਤੁਹਾਨੂੰ ਦਿਖਾਉਣੇ ਆ ਮਿੱਤਰੋ। ਆਹ ਬੱਕਰੀ ਆ ਤੇ ਬਾਪੂ ਨੂੰ ਲੈ ਕੇ ਦਿੱਤੀ ਆ, ਬਹੁਤ ਚੰਗੀ ਆ ਬੱਕਰੀ। ਤੇ ਬਾਪੂ ਖੁਸ਼ ਆ? ਉਹ ਖੁਸ਼ ਆ ਬਾਪੂ?
ਕੋਈ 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 ਆਹ ਹੀ ਆ।
ਕਿਹੜਾ ਪਿੰਡ ਆ ਬਾਪੂ ਦਾ? ਲਓ ਜੀ, ਵੱਡੇ ਦੀ ਚਾਹ ਬਾਪੂ।
ਬਾਪੂ ਨੂੰ ਦੱਸ ਦਿਓ ਵੀ ਸਾਢੇ ਉੱਨੀ ਹਜ਼ਾਰ ਰੁਪਈਆ ਦੇ ਨਾਲ ਲਿਖਾਈ ਤੁਸੀਂ ਕਰਾਉਣੀ, ਮੁੜ ਕੇ
ਕੋਈ ਨਹੀਂ।
ਸਾਢੇ ਉੱਨੀ ਹਜ਼ਾਰ ਦਾ ਹੋਇਆ, ਲਿਖਾਈ ਦਾ ਆਪੋ ਆਪਣੀ ਹੋਈ ਆ। ਹੈ ਬਾਪੂ ਦੀ ਆ।
ਲਿਖਾਈ ਬਾਪੂ ਨੇ ਕਰਾਉਣੀ।
ਚਲੋ ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ।
ਉਹ ਵੀ ਖਾਣ ਨਾਲ ਮਹਿੰਗੀ ਹੋ ਜਾਣੀ।
ਉਹ ਪੈਸੇ ਭਾਈ ਹੁਣ ਦੇਣੇ ਆ ਕਿ ਕਿਵੇਂ ਕਰਨੀ ਆ? ਪੈਸੇ ਹੁਣੇ ਦੇਣੇ ਆ ਕਿ ਠਹਿਰ ਕੇ?
ਲਾ ਕੋਈ ਨਹੀਂ ਕੋਈ ਨਹੀਂ ਕੋਈ ਬਸ ਠੀਕ ਆ। ਲਓ ਬਈ, ਹਰੀਕੇ ਕਲਾਂ ਦਾ ਬਾਪੂ ਆ ਤੇ ਮੰਡੀ ਓਨਰ ਦਾ ਡੈਡੀ ਆ।
ਠੀਕ ਹੈ ਜੀ।
ਬਾਪੂ ਜੀ ਬਜ਼ੁਰਗ ਬੰਦਾ, ਇਹ ਬੱਕਰੀ ਪਸੰਦ ਕੀਤੀ, ਬੱਕਰੀ ਵੀ ਬਹੁਤ ਟੌਪ ਦੀ ਆ।
ਚੰਗੀ ਕੁਆਲਿਟੀ ਦੀ ਬੱਕਰੀ।
ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਵੀ ਸਾਡਾ ਇੱਜ਼ਤ ਮਾਣ ਰੱਖਿਆ ਤੇ ਬਾਈ ਲੱਖੇ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਨੇ ਸਾਡਾ ਇੱਜ਼ਤ ਮਾਣ ਰੱਖਿਆ ਤੇ ਬੱਕਰੀ ਸਾਡੇ ਆਖੇ ਤੇ ਦਿੱਤੀ ਆ।
ਉਹ ਇੱਕ ਗੱਲ ਆ ਵੀ ਤਕੜੇ ਬੰਦੇ ਕੋਲੇ ਬੱਕਰੀਆਂ ਨਾ ਹੋਣੇ, ਧੱਕੇ ਵਾਲੇ ਮਾਰਦੇ ਬੰਦੇ ਮਾੜੇ ਹੋਣ ਜਿਹੜੇ ਬੱਕਰੀਆਂ ਵਾਲੇ, ਤਕੜਾ ਬੰਦਾ ਨਹੀਂ ਹੋਣਾ ਚਾਹੀਦਾ।
ਹਾਂ,
ਤਿੰਨ ਚਾਰ ਸਾਲ ਮੇਰੇ ਜਵਾੜੇ ਤੇ ਮਾਰ ਗਏ।
ਜੋਰ ਜੋਰ ਵਾਲਾ
ਰੁਪਈਆ ਮੇਰਾ ਤਿੰਨ ਸੌ ਮਾਣ ਕੀਤਾ ਕੋਈ
ਜੋਰ ਵਾਲਾ ਤੁਹਾਡੇ ਤੇ।
ਹਾਂ, ਉਹ ਤੋਂ ਮਗਰੋਂ।
ਚਲੋ ਠੀਕ ਆ, ਅਗਲੀ ਵੀਡੀਓ ਇਸੇ ਤਰ੍ਹਾਂ ਦਿਖਾਉਣੇ ਆ। ਐ ਨੂੰ ਹੀ ਮੜਾ।
ਉਹ ਕਿਹੜਾ ਲਈ ਜਾਂਦਾ?
ਉਹ ਕੀ ਮੰਗਿਆ?
ਗੱਲ ਤਾਂ ਸੁਣ ਲਿਆ
ਕੀ ਮੰਗਿਆ ਬਾਈ?
ਮੁੱਲ ਬਾਈ ਸਾਢੇ ਸੱਤ ਆਖਿਆ, ਮੰਗਿਆ ਸਾਢੇ ਛੇ ਦਾ ਲੈ ਜਾਓ।
ਠੀਕ ਹੈ।
ਇਹ ਗੱਲ ਆਖੀ ਸਾਢੇ ਪੰਜ ਲਾਉਂਦੇ ਆ ਬਾਈ ਆਪਾਂ ਨੂੰ।
ਠੀਕ ਆ।
ਨਹੀਂ ਹੋਣਾ।
ਐ ਨੂੰ ਕਰੀ ਬਾਈ ਬੱਕਰਾ।
ਮਹਿੰਗਾ ਆ ਭਰਾਵਾ ਆਪਦਾ।
ਲਓ ਜੀ, ਆਹ ਬੱਕਰਾ ਗਿਆਨੀ ਗੱਡੀਆਂ ਵਾਲਾ ਵੇਚਦਾ।
ਮੈਂ ਤਾਂ
ਠੀਕ ਹੈ ਠੀਕ ਹੈ ਠੀਕ ਹੈ।
ਹਰੀਕੇ ਬੱਕਰਾ ਮੰਡੀ ਤੇ।
ਤੋਰੀ ਗਏ ਹੁਣ ਬਸ।
ਕੋਈ ਨਾ, ਤੁਰ ਕੇ ਤਾਂ ਬਾਈ ਜਾਣਗੇ ਬਾਈ, ਕੋਈ ਗੱਲ ਨਹੀਂ ਆਪਾਂ ਨੂੰ।
ਹੈਗੇ ਕੋਈ ਤਾਂ ਤੂੰ ਯਾਰ ਆ ਬਾਈ ਨੂੰ ਪਤਾ ਸਾਰਾ ਯਾਰ।
ਉਹ ਸਹੀ ਆ ਤੇਰੇ ਕਨੀ।
ਉਹ ਦਸ ਕਿਲੋ ਦਾ ਹੈਗਾ ਕੋਈ ਯਾਰ, ਇਹ ਕੱਢ ਕੇ ਵਿੱਚ ਤਾਂ ਵੀ ਪੰਦਰਾਂ ਸੌ ਸ਼ਰੀ ਪੇਟਾ ਖੁਰਾਵੜੀ ਹੈਗੀ ਇਹਦੀ।
ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ?
ਮੂੰਹ ਉਰੇ
ਦੇਣਾ ਜਾਂ ਨਾ ਦੇਣਾ ਤੇਰੀ ਮਰਜ਼ੀ ਆ, ਛੀ ਤਾਂ ਤੈਨੂੰ ਮਿਲਣਾ ਨਹੀਂ।
ਅੱਛਾ ਜੀ।
ਜਿਹੜੀ ਗੱਲ ਆ।
ਠੀਕ ਹੈ ਜੀ।
ਲਿਖਾਈ ਇਹ ਕਰਾ।
ਨਹੀਂ ਹੋਣਾ ਭਰਾਵਾ।
ਬਾਬੇ ਠੀਕ ਹੈ, ਹੋਰ ਇਦੋਂ ਤੱਕ ਚਾਹੀਦਾ ਮਰਜ਼ੀ ਆ ਤੇ ਫਿਰ ਰਹਿ ਕੀ ਗਿਆ?
ਹਾਂ, ਪੱਲੇ ਨੂੰ ਜਾਂਦੇ ਐ। ਆਉਂਦਾ ਹੁੰਦਾ ਤਾਂ ਨਹੀਂ ਮੰਨਦਾ ਉਹ ਤੈਨੂੰ ਨਹੀਂ ਮੋੜਦਾ ਸੀ, ਆਉਂਦਾ ਹੀ ਨਹੀਂ ਬਾਪੂ ਮੇਰੇ ਘਰ ਦੇ ਐ। ਛੇ ਹਜ਼ਾਰ ਦੀ ਆਪਦੀ ਖਰੀਦ ਆ ਮੇਰੀ। ਆਉਂਦਾ ਹੁੰਦਾ ਤਾਂ ਮੈਂ ਤੈਨੂੰ ਕਹਿ ਦਿੰਦਾ।
ਸੱਤ ਸੌ ਬਣ ਗਿਆ ਥੋੜਾ।
ਹਾਂ,
ਪਤੰਦਰਾ ਇੰਨਾ ਵਾ ਥੋੜਾ। ਉਹ ਬਾਈ ਗਾਲ ਨਾ ਕੱਢੋ।
ਉਹ ਗਾਲ ਨਾ ਕੱਢ।
ਇਹ ਗਾਲ ਹੀ ਕੱਢ।
ਤੂੰ ਹੀ ਕੱਢੀ ਜਾਂਦਾ।
ਤੈਨੂੰ ਪਤਾ ਨਹੀਂ ਲੱਗਦਾ।
ਛੇ ਹਜ਼ਾਰ ਦੀ ਤੀਰੇ ਮੈਨੂੰ ਪਿਆ ਧਰਮ ਨਾਲ, ਜਿਵੇਂ ਝੂਠ ਨਹੀਂ ਮੈਂ ਮੈਂ ਸੌ ਦੋ ਦਾ ਗੱਲ ਨਹੀਂ ਲੱਗਦਾ।
ਉਹ ਚੱਲ ਯਾਰ, ਸੌ ਰੁਪਏ ਦੇ ਕਰਾ ਯਾਰ। ਬੋਗਾ ਕਿੱਧਰ ਗਿਆ?
ਬੋਗਾ ਲੈਂਦਾ।
ਨਹੀਂ ਨਹੀਂ ਆ ਬਾਈ ਲੈਂਦੇ ਆ।
ਯਾਰ ਘਾਟੇ ਨਾਲ ਬੱਬੀ ਕਿਹੜਾ ਦੇ ਦੂ ਯਾਰ? ਛੇ ਦਾ ਲਿਆ ਲਿਆ
ਤੂੰ ਹਰ ਵਾਰੀ ਐਂ ਕਰ।
ਉਹ ਜੇ ਆਉਂਦੀ ਰੋਟੀ ਤਾਂ ਜਾਣ ਦੇ ਬਾਈ ਯਾਰ।
ਕਿੰਨਾ ਲਿਆਵੇ? ਇੰਨੇ ਬੰਦੇ ਖੁਸ਼ ਸੁਣਦੇ, ਚਾਰ ਸੌ ਹੀ ਦੇ ਦਿਓ ਮੈਨੂੰ, ਚੱਲੋ ਮੇਰੇ ਨਾਲ ਆ ਜਾਓ।
ਹੋ ਤਾਂ ਗਿਆ, ਤੂੰ ਛੇ ਦਾ ਲਿਆ ਸਾਢੇ ਪੰਜ ਸੌ, ਪੰਜ ਸੌ ਰੁਪਿਆ ਬਹੁਤ ਆ।
ਹਾਂ, ਸਾਢੇ ਛੇ ਦਾ ਕਰਨਾ ਕਦੇ ਉਹ ਵੀ ਲਿਖਾ ਲੈ ਯਾਰ।
ਉਹਨੂੰ ਯਾਰ
ਤੇਰਾ ਹੱਥ
ਵੀ ਭੱਜਣ ਵਾਲੀਆਂ ਗੱਲਾਂ ਕਰੀ ਜਾਂਦੇ ਨੇ।
ਮੈਂ ਦੱਸ ਤੇਰੇ ਸਾਹਮਣੇ ਉਹਨਾਂ ਨੂੰ ਲਿਖਾਈ ਇਧਰੋਂ
ਉਹ ਬਾਈ ਅੱਗੇ ਨਾ ਹੋ ਭਰਾਵੋ।
ਪਰਮਾਤਮਾ ਨੇ ਆਪ ਦੀ ਤੋਂ ਬੋਲ ਪੰਜ ਸੌ ਕੱਢਦਾ ਬਸ।
ਉਹ ਤੇਰਾ ਘਟਦਾ ਨਹੀਂ ਹੋਣਾ।
ਤੁਸੀਂ ਕਦੇ ਨਫਾ ਲਿਆ? ਕਦੇ ਨਫਾ ਲਿਆ ਤੁਸੀਂ?
ਉਧਰ ਗਾਂਹ ਜਾ।
ਨਫਾ ਲਿਆ ਤੁਸੀਂ? ਜਦੋਂ ਕਿਹੜਾ ਸੌਦਾ ਕਰਨਾ ਕਿ ਸਾਨੂੰ ਘਟਦੇ ਆ, ਘਟਦੇ ਆ ਤੁਹਾਨੂੰ, ਤੁਹਾਨੂੰ ਹੀ ਘਟਦੇ, ਸਾਨੂੰ ਤਾਂ ਘਟਦੇ ਨਹੀਂ।
ਖੱਬੀ ਖੱਬੀ ਖਾ ਜਾਂਦੇ।
ਸਾਨੂੰ ਤਾਂ ਘਟਦੇ ਨਹੀਂ, ਤੁਹਾਨੂੰ ਹੀ ਘਾਟਾ ਪੈਂਦਾ।
ਵਪਾਰ ਕਰਦੇ ਫਿਰ ਘਾਟੇ ਨੇ ਫਿਰ ਨਾਲ ਹੀ ਆ ਯਾਰ, ਦੱਸ।
ਘਾਟਾ ਨਫਾ ਭਰਾ ਐ ਦੋਵੇਂ।
ਤੈਨੂੰ ਪੈ ਗਿਆ ਸੀਗਾ ਯਾਰ, ਹੋਰ ਦੱਸ ਤੇ ਕੀ ਕਰਦੇ ਯਾਰ?
ਬਾਈ ਹੋਣਾ ਭਰਾਵਾ, ਨਹੀਂ ਹੋਣਾ।
ਚੱਲ ਨਹੀਂ ਹੋਣਾ।
ਓਏ ਐਂਡ ਨਹੀਂ ਕਰੀ ਜਾਂਦੇ, ਓਏ ਐਂਡ ਨਹੀਂ
ਉਹ ਵੇਖ ਲਓ ਯਾਰ, ਸੌ ਦੋ ਸੌ ਨਾਲ ਕੋਈ ਫਰਕ ਤਾਂ ਪੈਂਦਾ ਨਹੀਂ ਬਾਈ ਯਾਰ।
ਓ ਬਾਈ, ਸੱਤ ਸੌ ਰੁਪਏ ਛੇ ਮੰਗਿਆ ਇਹਨਾਂ ਨੇ, ਪੰਜ ਲਾਇਆ ਸੀਗਾ ਤੇ ਮੈਂ ਸਾਢੇ ਪੰਜ ਦਾ, ਉਹਨੇ ਚੱਲ ਹੋਰ ਪਾਤਾ ਸੌ ਦਾ, ਲਿਖਾਈ ਕਰਾ ਦਿਓ ਜੀ।
ਹੂੰ
ਲੈ ਦੱਸ।
ਧਰਮ ਨਾਲ ਜੇ ਉਹ ਨਹੀਂ ਹੋਣਾ ਯਾਰ, ਜਦੋਂ ਹੀ ਫੜਾ ਦਿੰਦਾ ਯਾਰ ਮੈਂ।
ਨਹੀਂ ਨਹੀਂ ਯਾਰ, ਹੋ ਗਿਆ ਬਸ, ਹੁਣ ਚੁੱਪ ਕਰ ਜਾ ਬਸ।
ਯਾਰ ਦੋ ਸੌ ਰੁਪਿਆ ਫੇਰ ਘਟਾ
ਠੀਕ ਆ ਯਾਰ,
ਲਿਖਾਈ ਆਪੋ ਆਪਣੀ ਐ,
ਯਾਰ।
ਕਿੰਨੇ ਦਾ ਕਰਤਾ?
ਆਪੋ ਆਪਣੀ ਐ,
ਕਿੰਨੇ ਦਾ ਕਰਤਾ ਬਾਈ?
ਕਿੰਨੇ ਆ ਬਈ?
ਆਪੋ ਆਪਣੀ ਐ। ਦੋ ਸੌ ਘੱਟ ਛੇ ਹਜ਼ਾਰ ਦਾ ਹੋਇਆ ਬਾਈ।
ਠੀਕ ਆ ਜੀ, ਲਿਖਾਈ ਆਪੋ ਆਪਣੀ।
ਠੀਕ ਆ ਜੀ, ਬਹੁਤ ਵਧੀਆ ਸੌਦਾ ਹੋਇਆ ਦੋਸਤੋ।
ਲਓ ਜੀ, ਦੋ ਸੌ ਘੱਟ।
ਸੌ ਇਹਦਾ ਵੀ।
ਓ ਘੋਟੂ ਆ ਗਿਆ, ਓ ਘੋਟੂ ਆ ਗਿਆ।
ਛੇ ਹਜ਼ਾਰ ਦਾ ਸੌਦਾ ਹੋਇਆ ਦੋਸਤੋ।
ਖੜ ਜਾ, ਇੱਥੇ ਲੈ ਲੈ ਕੇ।
ਬਹੁਤ ਚੰਗੀ ਕੁਆਲਿਟੀ ਦਾ ਬੱਕਰਾ ਦੋਸਤੋ ਤੇ ਮਿਲ।
ਲਓ ਵੀ ਆ ਬੱਕਰਾ ਦੋ ਸੌ ਘੱਟ ਛੇ ਹਜ਼ਾਰ ਦਾ ਹੋਇਆ।